ਤੇਰੇ ਨਾਲ ਗੱਲ ਕਰਨੀ ਸੀ ਇੱਕ ਆਪਾਂ ਨੂੰ ਨਾ ਥੋੜੀ ਜਿਹੀ ਪੈਸਿਆਂ ਦੀ ਲੋੜ ਸੀ ਤੇ ਘਰੇ ਚਾਹੀਦੇ ਸੀ ਥੋੜਾ ਕੰਮ ਜਿਹਾ ਕਰਵਾਇਆ ਘਰੇ ਤੇ ਹੋ ਸਕਦੇ ਆ ਥੋੜੇ ਬਹੁਤ।
ਹਾਂ ਪੈਸੇ ਤੇ ਯਾਰ ਫਿਰ ਵਾਵਾ ਚਾਹੀਦੇ ਹੋਣੇ ਆ ਨਾ ਮਿਸਤਰੀ ਲੱਗੇ ਘਰੇ
ਹਾਂ ਮਿਸਤਰੀ ਲਾਏ ਘਰੇ।
ਤੈਨੂੰ ਪਤਾ ਯਾਰ ਕੰਮ ਅੱਗੇ ਹੀ ਮੰਦਾ ਚੱਲਣ ਡਿਆ ਮੈਂ ਕਈ ਬੰਦੇ ਕੋ ਮੇਰੇ ਪੈਸੇ ਫਸੇ ਨੇ ਤੇ ਮੈਂ ਯਾਰ ਤਾਂ ਥੋੜੀ ਬਹੁਤੀ ਕਰ ਸਕਦਾ ਤੇਰੇ 2-400 ਦੇ ਸਕਦਾ ਮੈਂ ਤੈਨੂੰ 2-400 ਪਾਉਂਡ ਹੀ ਇਹਨਾਂ ਨੂੰ ਪੁੱਛ ਲੈ ਪੁੱਛ ਤੇ ਕੋ ਆਇਆ ਥੋੜੇ ਬਹੁਤੇ ਪੈਸੇ ਯਾਰ
ਯਾਰ ਤੇ ਮੈਂ ਤੇ ਆਪ ਦੋ ਮਹੀਨੇ ਹੋ ਗਏ ਘਰੇ ਵਿਹਲਾ ਬੈਠਾ।
ਮਾੜੀ ਮੋਟੀ ਤਾਂ ਦੇ ਦੇਗਾ 100 200 ਕਰ ਦੇ ਚੱਲ
ਚਲੋ ਕੋਈ ਨੀ ਦੇਖਦੇ ਆ ਜਿੰਨਾ ਹੋ ਸਕੇ ਕਰਾਂਗੇ।
ਚੱਲ 200 ਹੀ ਕਰ ਦੇਗਾ ਤੂੰ ਅਰਪਣ
ਮੇਰਾ ਵੀ ਕੰਮ ਪਤਾ ਹੀ ਆ ਰੁਕ ਰੁਕ ਕੇ ਚੱਲਦਾ ਕਦੀ ਵੀਕ 'ਚ ਇੱਕ ਲੱਗ ਗਈ ਕਦੀ ਦੋ ਲੱਗ ਗਈ। ਜਿੰਨਾ ਹੋ ਸਕੇ ਬਾਕੀ ਕਰਾਂਗੇ ਹੈਲਪ ਬਾਕੀ ਉਹ ਤੈਨੂੰ ਪਿੱਛੇ ਹਟਦੇ ਵੇਖਾਂਗੇ।
ਚਲ 200 ਇਹ ਦੇ ਦੇਗਾ ਤੈਨੂੰ ਥੋੜੇ 3-400 ਮੈਂ ਕਰ ਦੇਣਾ
ਹਾਂ ਬਸ ਘਰੇ ਆ ਗਿਆ ਬਸ ਤੇਰੇ ਨਾਲ ਕਰਦਾ ਗੱਲ ਕੋਈ ਨਹੀਂ ਪੈਸੇ ਦੀ ਕਿਤੇ ਤੰਗੀ ਆ ਆਪਣੇ ਕੋਲ ਨਜ਼ਾਰੇ ਆਂਦੇ ਪਏ ਆ ਰੱਬ ਨੇ ਬਣਾਇਆ ਮਹਾਰਾਜ ਇਹ ਫਿਰ ਤੈਨੂੰ ਪਤਾ ਹੈ ਰੱਬ ਨੇ ਕਿਰਪਾ ਪੂਰੀ ਕਰੀ ਦੀ ਆ। ਇੱਕ ਮਿੰਟ ਰੁਕੇ ਕੀ ਗੱਲਾਂ ਕਰਦੇ ਨੇ
ਅੱਜ ਇੱਕ ਤਰੀਕ ਆ ਗੁਰੀ ਭਾਜੀ ਲੱਗੇ ਹੁੰਦੇ ਆ ਉਹਨਾਂ ਨੂੰ ਤਨਖਾਹ ਮਿਲਣੀ ਆ, ਆਪਾਂ ਉਹਨਾਂ ਤੋਂ ਪੁੱਛਦੇ ਆ ਅੱਜ। ਮੇਰੇ ਖਿਆਲ ਆਉਂਦੇ ਹੋਣੇ ਬਸ 6 ਵੱਜ ਗਏ ਆ।
ਉਹਨਾਂ ਕੋਲ ਹੋਣਗੇ ਹੋਣਗੇ ਹੁੰਦੇ ਹੀ ਆ ਉਹਨਾਂ
ਕੀ ਲੱਗਦਾ ਤੈਨੂੰ
ਆਪਾਂ ਕਰ ਲੈਂਦੇ ਉਹਨਾਂ ਨਾਲ ਗੱਲ।
ਕੋਲ।
ਹਮ।
ਉਹ ਰਹਿਣ ਦੇ ਤੂੰ ਭੁੱਖ ਨੰਗ ਇੱਕ ਨੰਬਰ ਦਾ ਕੰਜੂਸ ਬੰਦਾ ਦੇ ਦੇਗਾ ਤੈਨੂੰ ਨੋਟ ਗਿਣ ਕੇ ਹੋਰ ਨਾ ਕੁਝ
ਜੇ ਕਰ ਦਿੰਦੇ ਇਹ ਵੀ ਹੈ।
ਜਾਂ ਪੁੱਛ ਲੈਂਦੇ ਆ ਜਿਹੜਾ ਕੋਈ ਥੋੜਾ ਬਹੁਤ ਬਣ ਜੇ ਗੱਲ।
ਕੀ ਕੀ ਫਾਇਦਾ ਕੀ ਫਾਇਦਾ ਐਵੇਂ ਬੇਇੱਜ਼ਤੀ ਕਰਾ ਕੇ ਕੀ
ਲਾ ਲਓ ਸ਼ਰਤ ਜੇ ਤੁਹਾਨੂੰ 10 ਰੁਪਈਏ ਵੀ ਦੇ ਗਿਆ
ਚਲੋ ਦੇਖਦੇ ਆ ਥੋੜੀ ਬਹੁਤ ਤਾਂ ਕਰੂਗਾ ਨਾ।
ਫਾਇਦਾ ਐਵੇਂ ਬੇਇੱਜ਼ਤੀ ਕਰਾ ਕੇ।
ਵੇਖ ਲਓ ਟਾਈਮ ਹੀ ਖਰਾਬ ਕਰਨਾ ਬਾਕੀ ਪੁੱਛ ਲਓ ਸ਼ਾਇਦ ਦੇ ਦੇਵੇ ਪੈਸੇ ਤੇ ਵਾਹਵਾ ਲਈ ਫਿਰਦਾ ਭਰਾਵਾ
ਚਲੋ ਕੋਈ ਨਹੀਂ ਟਰਾਈ ਕਰ ਲਓ ਇੱਕ ਵਾਰੀ।
ਪੈਸੇ ਤਾਂ
ਸਾਰੇ ਆਪਣੇ
ਪੈਸੇ ਤੇ ਹੈ ਪਰ ਦੇ ਦੇਣੇ ਨਹੀਂ ਨਾ
ਹੈਗੇ ਆ ਅੱਜ ਕੱਲ ਤਾਂ
ਸਾਰੇ ਨਾਲ ਦੀਆਂ ਨੂੰ ਖਵਾਈ
ਦੇਣੇ ਨਹੀਂ ਨਾ ਗੱਲ ਤੇ ਉਹੀ ਆ।
ਅੱਜ ਕੱਲ ਤਾਂ ਭਾਜੀ ਉਹਦੀ ਵੱਡੀ
ਜਾਂਦਾ
ਗੇਮ ਪਾਣੀ ਪੈਣੀ ਆ ਕੋਈ ਚੱਲ ਦੇਖਦੇ ਆਂ। ਹਾਂਜੀ ਘਰੇ ਹੀ ਸੰਗਤ ਅੱਜ
ਹੋਰ ਭਾਜੀ ਕਿੱਦਾਂ?
ਕੀ ਹਾਲ ਚਾਲ ਵਧੀਆ ਵਧੀਆ ਤੁਸੀਂ ਸੁਣਾਓ
ਠੀਕ ਠਾਕ ਭਾਜੀ
ਹੋਰ ਕਿਦਾਂ ਜੀ?
ਕੀ ਹਾਲ ਚਾਲ
ਬਸ ਚੜ੍ਹਦੀ ਕਲਾ।
ਕੀ ਕਰਦੇ
ਕੁਛ ਨੀ ਭਾਜੀ ਬਸ ਯਾਰ।
ਵੀ ਨਹੀਂ ਵਿਹਲੇ ਬੈਠੇ ਸੀ ਕਰਨਾ
ਦੁਖੀ ਲੱਗਦੇ ਮਾੜੇ ਮੋਟੇ
ਕਰ ਲਓ ਟਾਈਮ ਖਰਾਬ
ਬ ਬੈਠੇ ਹੀ ਥੋੜਾ ਸਲਾਹ ਜੀ ਕਰਦੇ ਪਏ ਸੀ ਮੈਂ ਕਿਹਾ ਥੋੜਾ
ਕਾਹਦੀ
ਆਓ ਬੈਠੋ ਭਾਜੀ।
ਮਾਇਆ ਚਾਹੀਦੀ ਸੀ ਘਰੇ।
ਮਾਇਆ ਅੱਛਾ ਅੱਛਾ ਵਧੀਆ ਗੱਲ ਆ ਯਾਰ ਸਾਨੂੰ ਤਾਂ ਆਪ ਚਾਹੀਦੀ ਆ
ਅਸੀਂ ਤਾਂ ਤੇਰੇ ਤੋਂ ਪੁੱਛਣ ਡੇ ਸੀ ਮੈਂ ਕਿਹਾ ਅੱਜ ਇੱਕ ਤਰੀਕ ਆ ਤੈਨੂੰ ਤਾਂ ਤਨਖਾਹ ਮਿਲੀ ਹੋਣੀ।
ਕਿੱਥੇ ਯਾਰ ਬਹੁਤ ਔਖਾ ਹੋਇਆ ਪਿਆ ਬੜਾ ਔਖਾ ਕੰਮ ਚੱਲ ਰਿਹਾ ਯਾਰ ਕਿੱਥੇ ਪੈਸੇ ਨੇ ਯਾਰ ਮੈਂ ਤਾਂ ਆਪ ਸਗੋਂ ਕਹਿ ਰਿਹਾ ਸੀ ਤੁਹਾਨੂੰ ਪੁੱਛਾਂ ਮੈਂ ਆ ਕੇ
ਦੇਖ ਲਾ ਕਰਦੇ ਥੋੜੇ ਬਹੁਤ ਘਰੇ ਲੋੜ ਸੀ।
ਔਖੇ ਸੌਖੇ ਵੇਲੇ ਤੁਹਾਡਾ ਹੀ ਸਹਾਰਾ ਭਾਜੀ ਕਰੋ ਕੁਛ।
ਗੱਲ ਸੁਣ ਸਾਰਿਆਂ ਨੇ 2-200 ਰੁਪਈਆ ਕੋਈ 2-300 ਦੇਣ ਲੱਗਾ ਇਹਦੀ ਹੈਲਪ ਕਰਨੀ ਮੁੰਡੇ ਦੀ
ਸਾਰੇ ਕਰਦੇ ਆ ਥੋੜੇ ਥੋੜੇ।
ਹਾਂ
ਤੇ ਤੂੰ ਵੀ ਕਰ ਮਾੜੀ ਮੋਟੀ ਬਥੇਰੇ ਪੈਸੇ ਕਮਾਉਣਾ ਹੈ।
ਯਾਰ ਪੈਸੇ ਕਮਾਉਂਦਾ ਤਾਂ ਹੈਗਾ ਲੱਗ ਗਏ ਨਾ ਇਸ ਵਾਰ ਸਾਰੇ ਪੈਸੇ ਮੇਰੇ ਪਤਾ ਧੇਲਾ ਨਹੀਂ ਬਚਿਆ ਮੈਂ ਕਿਵੇਂ ਦੱਸਾਂ ਯਾਰ ਤੁਹਾਨੂੰ ਬਹੁਤ ਔਖਾ ਹੋਇਆ ਵਾ ਇਸ ਵਾਰ ਮੈਂ ਤਾਂ ਸਗੋਂ ਤੁਹਾਨੂੰ ਕਹਿਣ ਲੱਗਿਆ ਸੀ ਸੱਚੀ ਮੈਨੂੰ ਤਾਂ ਸੱਚ- ਮੈਂ ਸੋਚਦਾ ਸੀ ਮੈਂ ਕਿਹਾ ਚੱਲ ਕਰਨ ਨੂੰ ਕਹਿਣਾ ਨਹੀਂ ਬੰਸ਼ ਨੂੰ ਕਹਿਣਾ ਵੀ ਪੈਸੇ ਦੀ ਹੈਲਪ ਕਰੋ ਮਾੜੀ ਮੋਟੀ ਮੇਰਾ ਬਹੁਤ ਹਾਲ ਇਸ ਵਾਰ ਤਾਂ ਬਾਹਲਾ ਬੁਰਾ ਹੋਇਆ ਵਾ ਕੰਮ ਪੈਸਿਆਂ ਵੱਲੋਂ ਤੰਗੀ ਪੂਰੀ ਹੈ ਯਾਰ ਮੈਂ ਤਨਖਾਹ ਤਾਂ ਮਿਲੀ ਹੈ ਯਾਰ ਸਾਰੀ ਲੱਗ ਗਈ ਨਾ ਤਨਖਾਹ ਆਉਣ ਤੋਂ ਪਹਿਲਾਂ ਹੀ ਚਲੇ ਗਈ ਸਾਰੀ
ਹੂੰ ਅੱਜ ਤੈਨੂੰ ਤਨਖਾਹ ਨਹੀਂ ਮਿਲੀ ਨਹੀਂ ਰਾਤ ਨਹੀਂ ਨਹੀਂ ਰਾਹ ਚ ਆਉਂਦੇ ਹੀ ਲੱਗ ਗਈ
ਕਮਾਲ ਕਰਦੇ ਆ ਯਾਰ ਤਨਖਾਹ ਆਉਂਦੇ ਲੱਗਦੀ ਹੁੰਦੀ ਹੈ ਮੈਂ ਯਾਰ ਮੈਂ ਐਵੇਂ ਕਰੂੰਗਾ ਯਾਰ ਮੈਨੂੰ ਮੈਨੂੰ ਤਾਂ ਸਗੋਂ ਐ ਮੈਂ ਹੈਲਪ।
ਕਿੱਥੇ ਲਾਤੀ?
ਕਰਕੇ ਮੈਨੂੰ ਤਾਂ ਖੁਸ਼ੀ ਮਿਲੂਗੀ ਵੀ ਤੁਹਾਡੇ ਚੱਲ ਮੇਰੇ ਕਿਸੇ ਦੇ ਕੰਮ ਆ ਰਿਹਾ ਮੈਂ। ਤੁਹਾਨੂੰ ਯਾਰ ਮੇਰੇ ਤੇ ਯਕੀਨ ਨਹੀਂ ਹੈਗਾ ਯਾਰ।
ਨਹੀਂ ਹੈਗਾ।
ਨਹੀਂ ਹੈਗਾ।
ਯਾਰ ਭਰਾਵਾ ਯਾਰ ਕਮਾਲ ਕਰਤੀ ਯਾਰ, ਮੈਂ ਤਾਂ ਮੈਂ ਤਾਂ ਤੁਹਾਡੇ ਪਿੱਛੇ ਜਾਣਾ ਛਿੜਕਦਾ ਫਿਰਦਾ ਯਾਰ।
ਉਹ ਜਾਨ ਨਹੀਂ ਚਾਹੀਦੀ 2-300 ਰੁਪਈਆ ਚਾਹੀਦਾ।
ਦੋ ਤਿੰਨ ਸੌ ਯਾਰ ਮੈਨੂੰ ਤਾਂ ਆਪ ਲੋੜ ਆ ਯਾਰ, ਮੈਂ ਤੁਹਾਡੇ ਤੋਂ ਮੰਗਣ ਆਇਆ ਸੀ ਇਹ ਮੈਨੂੰ ਕਰਦਾ
ਹੁਣ ਅਸੀਂ ਵੀ ਤੇ ਹੈਗੇ ਆ ਜਿਹੜੇ ਵੀਕ 'ਚ ਇੱਕ ਦੋ ਦਿਨ ਕੰਮ ਜਾਂਦੇ ਆ ਤੇ ਫਿਰ ਵੀ ਭਰਾ ਦੀ ਹੈਲਪ ਕਰ ਲੈਂਦੇ ਆ। ਤੁਸੀਂ ਤੇ ਰਹਿ ਗਏ।
ਮੈਂ ਤਾਂ ਯਾਰ ਹਫਤਾ ਹੋ ਗਿਆ ਘਰੇ ਰੋਟੀ ਸਬਜ਼ੀ ਨਹੀਂ ਬਣਾਈ ਹੈਗੀ, ਮੈਂ ਚੌਲਾਂ 'ਚ ਚਾਰ ਪਾ ਕੇ ਖਾਈ ਜਾ ਰਿਹਾ, ਤੁਹਾਨੂੰ ਪਤਾ ਮਜ਼ਾਕ ਦੀ ਗੱਲ ਨਹੀਂ ਯਾਰ ਇਹ, ਤੁਹਾਨੂੰ ਪਤਾ ਨਹੀਂ ਮੈਂ ਮੈਂ ਸਮਝ ਨਹੀਂ ਆ ਰਹੀ ਵੀ ਤੁਹਾਨੂੰ ਐਵੇਂ ਕਿਉਂ ਲੱਗ ਰਿਹਾ। ਮੇਰੇ ਪਾ ਤਾਂ ਯਾਰ ਧੇਲਾ ਨਹੀਂ ਪਿਆ ਯਾਰ। ਹੋਰ ਯਾਰ ਮੈਂ ਤਾਂ ਤੁਹਾਡੇ ਤੇ ਉਮੀਦਾਂ ਲਾਈ ਬੈਠਾ ਸੀ, ਤੁਹਾਨੂੰ ਦੇਖਿਆ ਨਹੀਂ ਯਾਰ ਕਿੰਨਾ ਕਮਜ਼ੋਰ ਹੋਇਆ ਪਿਆ, ਮੈਂ ਤਾਂ ਖਾ ਨਹੀਂ ਰਿਹਾ ਚੰਗੀ ਤਰ੍ਹਾਂ ਯਾਰ।
ਉਹ ਗੁਰੂਆ ਰੋਵ ਨਾ, ਤੂੰ ਸਾਡੇ ਤੋਂ ਲੈ ਜਾ 20 ਰੁਪਈਏ, ਮੇਰਾ ਭਰਾ ਨਾ ਰੋਟੀ ਸਬਜ਼ੀ ਨਾ ਖਾ ਲਈ ਜਾ ਕੇ, ਆ ਫੜ, ਰੋਈ ਨਾ ਜਾਇਆ ਕਰ, ਸਾਡੇ ਤੋਂ ਲੈ ਜਾ, ਹੋਰ ਦੇ ਦੇ ਇਹਨੂੰ ਆ ਭਰਾਵਾ, ਹੋਰ ਆ ਭਾਣ ਵੀ ਪਈ ਆ ਵੀ ਲੈ ਜਾ
ਪੰਜ ਦੇ ਦੇ
ਜਾਂ ਮੇਰਾ ਭਰਾ ਪਕੌੜੀਆਂ ਪਕੌੜੀਆਂ ਖਾ ਲਈ ਹੋਈ ਨਾ ਮਰਜੀ ਭੁੱਖ ਨਾਲ, ਫੜ।
ਆਂਦੇ ਪੈਸੇ ਨੂੰ ਨਾ ਨਹੀਂ ਕਰੀਦੀ। ਚੱਲ ਬਣ ਗਈ ਗੱਲ ਸ਼ੇਰਾ। ਚਲੋ ਯਾਰ ਤੁਸੀਂ ਮੈਨੂੰ ਸਮਝਿਆ ਨਹੀਂ ਬਹੁਤ ਹੈ ਯਾਰ, ਮੈਂ ਚੱਲਦਾ ਯਾਰ।
ਹਾਂ ਲੈ ਲਈ ਨੀ ਨੋਟ ਉਤੋਂ।
ਮੈਂ ਤਾਂ ਬੜੀ ਉਮੀਦ ਲਾਈ ਸੀ, ਮੈਨੂੰ ਇਹੀ ਚੱਲ ਉੱਧਰੋਂ ਕੋਈ ਥੋੜ੍ਹਾ ਬਹੁਤ ਬਣ ਜੂਗਾ ਕੰਮ।
ਭਰਾਵਾ ਭੁੱਖੇ ਤੇ ਬੜੇ ਵੇਖੇ ਨੇ, ਇਹਦਾ ਤੇ ਬੇੜਾ ਹੀ ਗਰਕ ਹੋ ਗਿਆ।
ਮੈਂ ਹਾਂ ਤੇ ਪਹਿਲਾਂ ਹੀ ਆਖਣ ਦੇ ਹਾਂ ਮੈਂ ਤੇ ਭਾਜੀ ਮੰਗਣ ਦਾ ਫਾਇਦਾ ਹੀ ਕੋਈ ਨਹੀਂ ਹੈਗਾ, ਸਗੋਂ ਆਪਣੇ ਕੋਲ ਵੀ ਦੋ ਮੰਗਵਾ ਲੈਣੇ।
ਮੈਨੂੰ ਤਾਂ ਲੱਗਦਾ ਸੀ ਵੀ ਕਰੂਗਾ ਕੁਛ ਨਾ ਕੁਛ ਮਦਦ ਕਰੂਗਾ, ਪਰ ਨਹੀਂ। ਚਲੋ ਹੁਣ ਹੁਣ ਆਪਾਂ ਨੂੰ ਕੋਈ ਨਾ ਕੋਈ ਹੱਲ ਕਰਨਾ ਪੈਣਾ ਇਸ ਚੀਜ਼ ਦਾ। ਹੁਣ ਭਾਜੀ ਨੂੰ ਆਪਾਂ ਹੁਣ ਭਾਜੀ ਨੂੰ ਵੀ ਪੈਸੇ ਦੀ ਲੋੜ ਹੈਗੀ ਆ। ਚਲੋ ਦੇਖਦੇ ਹਾਂ ਕੀ ਬਣਦਾ ਹੁਣ।
ਝੋਟਿਆਂ ਦੇ ਘਰੋਂ ਵੀ ਕਦੇ ਲੱਸੀਆਂ ਮਿਲੀਆਂ ਨੇ।
ਸਹੀ ਗੱਲ ਆ ਬਾਈ।
ਕਹਿੰਦਾ ਨਹੀਂ ਵਾਰੇ ਸ਼ਾਹ ਆਦਤਾਂ ਨਾ ਜਾਂਦੀਆਂ ਚਾਹੇ ਕੱਟੀਏ ਪੂਰੀਆਂ ਪੂਰੀਆਂ ਜੀ। ਇਹਦਾ ਸ਼ੁਰੂ ਤੋਂ ਹੀ ਆਹ ਹਾਲ ਹੈ, ਸ਼ੁਰੂ ਤੋਂ ਹੀ ਰੈਂਟ ਮੰਗ ਲਓ, ਕਮਰੇ ਦਾ ਕਿਰਾਇਆ ਮੰਗ ਲਓ, ਇਹਨੇ ਰੋਂਦਾ ਹੀ ਰਹਿਣਾ, ਰੋਂਦਾ ਹੀ ਰਹਿਣਾ।
ਚਲੋ ਕੋਈ ਨਹੀਂ, ਆਪਾਂ ਕਰਾਂਗੇ ਭਾਈ ਦੀ ਹੈਲਪ ਜਿੰਨੀ ਵੀ ਹੋ ਸਕੇ।
ਸਾਨੂੰ ਲਾ ਗਿਆ ਥੁੱਕ।
ਹੂੰ।
ਦੇਣੇ ਦਾ ਕੀ ਸੀ, ਉੱਤੋਂ ਲੈ ਗਿਆ ਵੀਹ ਪੌਂਡ, ਵੀਹ ਪੌਂਡ ਭਲਾ ਦਸ ਤਨਖਾਹ ਮਿਲੀ ਆ, ਉਹਦੇ ਨਾਲ ਤੇਰਾ ਕੁਛ ਬਣਨਾ ਨਹੀਂ, ਸਾਡੇ ਵੀਹ ਪੌਂਡਾਂ ਨਾਲ ਕੀ ਬਣਨਾ? ਇਹ ਨਹੀਂ ਸੋਚਿਆ ਇਹਨੇ ਵੀ ਇਹ ਪੈਸੇ ਮੰਗ ਰਿਹਾ, ਮੈਨੂੰ ਮਦਦ ਕਰਨੀ, ਉਲਟਾ ਸਾਡੇ ਤੋਂ ਹੀ ਪੈਸੇ ਲੈ ਗਿਆ।
ਇਹਨੇ ਰੋ ਭਰਾਵਾ ਇਹਨੂੰ ਉੱਥੇ ਇਹਨਾਂ ਦੇ ਪਿੰਡ ਕਲੱਬ ਦਾ ਪ੍ਰਧਾਨ ਬਣਾਇਆ ਸੀ, ਰੋ ਰੋ ਕੇ ਗ੍ਰਾਂਟ ਲੈ ਆਉਂਦਾ ਹੁੰਦਾ ਸੀ ਐਮਐਲਏ ਤੋਂ ਇਹ।
ਅੱਛਾ, ਪਰ ਆਦਤਾਂ ਨਹੀਂ ਗਈਆਂ।
ਨਾ ਕਹਿੰਦਾ ਵਾਰੇ ਸ਼ਾਹ ਆਦਤਾਂ ਨਾ ਜਾਂਦੀਆਂ ਚਾਹੇ ਕੱਟੀਏ ਪੂਰੀਆਂ ਪੂਰੀਆਂ ਜੀ। ਚਲੋ ਰਹਿਣ ਦੇ ਤੂੰ ਮੇਰਾ ਭਰਾ, ਮਿਸਤਰੀਆਂ ਨੂੰ ਕਹਿ ਦੇ ਛੁੱਟੀ ਏ, ਇਤਨੀ ਲਓ ਲਾਉਣਾ ਅਜੇ ਭੁੱਖ ਨੰਗ ਨਾਲ ਹੁਣ ਕੋਈ ਨਹੀਂ ਘਰ ਕੁਰ ਬਣਦੇ।
ਭਰ ਦੂੰਗਾ ਫੀਸ ਵੀ। ਆਹੋ ਕੋਈ ਨਹੀਂ ਦੇਣੀ ਹੈਗੀ ਤੈਨੂੰ।
ਕੀ ਹਾਲ ਚਾਲ ਵਿਸ਼ਾਲ
ਉਹ ਕਿੱਦਾਂ ਵੀ ਇੱਕ ਮਿੰਟ ਹੋਲਡ ਕਰੀ। ਕਿੱਦਾਂ ਵੀ ਗੁਰੀ ਕੀ ਹਾਲ ਆ?
ਬਸ ਵਧੀਆ ਯਾਰ ਤੂੰ ਸੁਣਾ ਕਿੱਦਾਂ ਬੈਠਾ ਇੱਥੇ ਸਾਈਡ ਹੂੰ
ਬਸ ਵਧੀਆ। ਉਹ ਕੁਛ ਨਹੀਂ ਯਾਰ ਪੈਸੇ ਜੇ ਚਾਹੀਦੇ ਆ ਤੇਰੀ ਭਾਬੀ ਦੀ ਫੀਸ ਭਰਨੀ ਆ।
ਅੱਛਾ
ਹੂੰ ਕਿੱਦਾਂ ਕੋਈ ਹੋ ਸਕਦੀ ਮਦਦ?
ਯਾਰ ਹੋ ਸਕਦੀ ਕਿ ਯਾਰ ਮੈਂ ਪਿੱਛੇ ਆ ਰਿਹਾ ਸੀ, ਜਿੰਨੇ ਜੇਬ 'ਚ ਪੈਸੇ ਸੀ ਉਹਨਾਂ ਨੂੰ ਦੇ ਕੇ ਆਇਆ।
ਹਾਂ।
ਮੈਂ ਤਾਂ ਬਹੁਤ ਤੰਗ ਆ, ਬਹੁਤ ਜ਼ਿਆਦਾ ਤੰਗ ਹੋਇਆ ਵਾ, ਬੜਾ ਕੰਮ ਖਰਾਬ ਹੋਇਆ ਵਾ ਇਸ ਵਾਰ।
ਹਾਂ।
ਘਰੇ ਨਹੀਂ ਪੈਸੇ ਭੇਜੇ, 4 ਮਹੀਨੇ ਹੋ ਗਏ ਯਾਰ।
ਇਦਾਂ ਹੀ ਆ ਯਾਰ ਸਾਰਿਆਂ ਦਾ
ਕੰਮ ਦਾ ਪਤਾ ਨਹੀਂ ਕੀ ਹੋ ਗਿਆ ਯਾਰ ਇਸ ਵਾਰ ਤਾਂ, ਮਤਲਬ ਇੰਨਾ ਕੁ ਕੰਮ ਖਰਾਬ ਹੋਇਆ ਨਾ, ਰੱਬੇ ਜਾਣਦਾ ਯਾਰ।
ਹੂੰ ਹੂੰ।
ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ, ਕੋਈ ਸਮਝਦਾ ਨਹੀਂ ਨਾ ਕਿਸੇ ਨੂੰ ਯਾਰ। ਹੁਣ ਮੇਰੀ ਮੈਨੂੰ ਪਤਾ ਨਾ ਯਾਰ, ਚੱਕਰ ਇਹ ਆ।
ਤੇ ਤੇਰੇ ਵੱਲੋਂ ਹੁਣ ਫੇ ਨਾ ਹੀ ਸਮਝਾਂ ਵੀ ਤੇਰੇ ਵੱਲੋਂ।
ਨਾ ਕਿ ਯਾਰ, ਮੈਂ ਤਾਂ ਸਗੋਂ ਤੇਰੇ ਕੋਲ ਆਇਆ ਸੀ ਵੀ ਜੇ ਕਰ ਸਕਦਾ ਕੋਈ ਹਿੱਲਾ ਮਾੜਾ ਮੋਟਾ ਯਾਰ। ਮੈਂ ਤਾਂ ਆਪ ਹੁਣ ਉਹ ਵਿਚਾਰੇ ਬੜੇ ਤੰਗ ਸੀਗੇ, ਮੈਂ ਉਹਨਾਂ ਨੂੰ ਸਮਝਿਆ, ਪਰ ਯਾਰ ਮੈਨੂੰ ਨਹੀਂ ਨਾ ਕੋਈ ਸਮਝਦਾ। ਮੈਂ ਜਿੰਨੇ ਪੈਸੇ ਸੀ ਮੈਂ ਦੇ ਆਇਆ ਮੈਂ ਕਿਹਾ ਚੱਲ ਆਪਣੇ ਯਾਰ ਦੋਸਤ ਸੀਗੇ।
ਕਿਹਨੂੰ ਦੇ ਕੇ ਆਇਆ? ਹੂੰ ਰੋਟੀ ਰੋਟੀ ਖਾਧੀ ਆ?
ਹੂੰ। ਮੈਂ ਤਾਂ ਯਾਰ ਚੌਲਾਂ 'ਚ ਅਚਾਰ ਪਾ ਕੇ ਖਾ ਰਿਹਾ ਹੁਣ ਮੈਂ ਦੱਸਾਂ ਕਿਸੇ ਨੂੰ ਦੱਸੀ ਨਾ ਮੈਂ ਯਾਰ, ਬਸ ਆਪਣੀ ਮਜਬੂਰੀ ਦੱਸਦਾ ਨਹੀਂ ਕਿਸੇ ਨੂੰ ਵੀ ਕਾਹਨੂੰ ਕਿਸੇ ਨੂੰ ਕਾਹਨੂੰ ਦੁਖੀ ਕਰਨਾ ਬਾਹਲਾ ਔਖਾ।
ਕੀ ਕਹਿ ਰਿਹਾ ਯਾਰ? ਚੱਲ ਤੂੰ ਇਦਾਂ ਨਾ ਕਰ, ਰੋਟੀ ਤਾਂ ਰੱਬ ਸਾਹਿਬ ਨੂੰ ਦਿੰਦਾ ਹੀ ਆ ਆ ਮੇਰੇ ਕੋਲ ਹੁਣ ਫਿਲਹਾਲ 20 ਪਾਉਂਡ ਹੈਗੇ ਆ।
ਹੂੰ ਹੂੰ।
ਚੱਲ ਇਦਾਂ ਕਰ ਫੇਰ ਰੋਟੀ ਤਾਂ ਖਾ ਹੀ ਲਈ ਹੁਣ ਜਾ ਕੇ।
ਨਹੀਂ ਯਾਰ, ਚੱਲ ਤੂੰ ਇੰਨਾ ਕਹਿਣਾ ਯਾਰ, ਮੈਂ ਬਸ ਚੱਲ ਯਾਰ ਵਿਸ਼ਾਲ ਯਾਰ ਮੈਂ ਚੱਲਦਾ ਯਾਰ।
ਹਾਂ ਹੂੰ ਚੱਲ ਹੂੰ ਦੇਖ ਲਈ ਮੇਰਾ ਭਰਾ ਹੈ ਫੀਸ ਕਰਨੀ ਆ ਫੇ ਇਹ ਸਾਡੇ ਨੇ ਦੇਣੇ ਤਾਂ ਕੀ ਸੀ, ਇਹ ਤਾਂ ਮੇਰੇ ਵੀ 20 ਰਹਿ ਗਿਆ।
ਕੋਈ ਨਹੀਂ, ਜੇ ਅੱਗੇ ਲੋੜ ਹੋਈ ਨਾ ਮੈਂ ਮੈਂ ਫਿਰ ਕੰਮ ਜ਼ਰੂਰ ਆਉਂਗਾ ਤੇਰੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ
ਉਹ ਤਾਂ ਰੋਟੀ ਖਿਲਾਤੀ, ਹੁਣ ਮੈਂ ਕਿੱਥੋਂ ਖਾਊਂਗਾ?
ਯਾਰ ਆਇਆ ਪਿਆ ਓਏ, ਚਲੇ ਗਿਆ ਬਸ। ਓਏ ਹਾਏ, ਸਵਾਦ ਆ ਗਿਆ ਰੱਬਾ। ਬਾਪੂ ਨੂੰ ਕਰਦਾ ਫੋਨ। ਬਾਪੂ ਚੱਕ ਫੋਨ, ਚੱਕ ਜਲਦੀ। ਸਤਿ ਸ਼੍ਰੀ ਅਕਾਲ ਡੈਡੀ। ਬਾਪੂ ਇਸ ਵਾਰ ਇਨੋਵਾ ਕਰ ਲਈ ਪੱਕਾ। ਲੈ ਨਜ਼ਾਰਿਆਂ ਦੇ ਪਏ ਆ, ਕੰਮ ਵੀ ਵਧੀਆ ਚੱਲ ਰਿਹਾ ਹੈ ਤੇ ਆਪਾਂ ਨੂੰ ਉੱਪਰੋਂ ਵੀ ਬਣੀ ਜਾ ਰਹੇ ਨੇ। ਬਸ ਐਂ ਕਰ ਹੁਣ ਇਨੋਵਾ ਬੁੱਕ ਕਰਾ ਦੇ ਇਸ ਵਾਰ ਤਾਂ ਨਿਆਰੇ ਖਾਣਾ ਕਹਿੰਦੇ ਨੀ ਭਾਂਬੜ ਮਚਾ ਦੇਣਾ, ਸ਼ਰੀਕਾਂ ਨੂੰ ਲੱਗ ਜੇ ਪਤਾ ਵੀ ਮੁੰਡਾ ਇੰਗਲੈਂਡ ਗਿਆ ਹੈ। ਹਾਂ, ਗੱਲ ਬਾਤ ਕਰਾ ਦੇਣੀ ਆ ਇਸ ਵਾਰ। ਚੱਲ ਸਹੀ ਹੈ ਬਾਪੂ, ਕਰਦੇ ਆ ਫਿਰ ਗੱਲ। ਬਸ ਬੁੱਕ ਕਰਾਇਆ ਬਸ ਜਾ ਕੇ ਹੁਣ ਸਹੀ ਹੈ ਵਿਜੇ ਮਾਲਿਆ ਤੋਂ ਹੀ ਬਦਨਾਮ ਆ, ਇੰਗਲੈਂਡ ਤਾਂ ਆਪਾਂ ਲੁੱਟਿਆ ਪਿਆ ਨਜ਼ਾਰੇ।